ਲੈ ਮਿੱਤਰੋ, ਮੈਂ ਨਾ ਆਇਆ ਹੋਇਆ ਸੀ ਅੱਜ ਮੋਗੇ ਏਰੀਏ ਦੇ ਵਿੱਚ ਵੀਡੀਓ ਕਰਨ ਵਾਸਤੇ, ਤੇ ਬਾਈ ਜਸਕਰਨ ਕਹਿੰਦਾ ਵੀ ਤੇਰੇ ਘੋੜੇ ਦੀ ਮੈਂ ਬੱਚੀ ਦਿਖਾ ਦਾਂ ਤੈਨੂੰ ਪਹਿਲਾਂ, ਆਪਣੇ ਰਣ ਸਿੰਘ ਦੀ। ਰਣ ਸਿੰਘ ਦੀ ਬੱਚੀ ਆ, ਬਛੇਰੀ ਆ ਇਹ, ਤੇ ਇਹਦੀ ਮਾਂ ਖੜੀ ਆ। ਉਹ ਵੀ ਇਸੇ ਘੋੜੀ ਦੀ ਬੱਚੀ ਆ ਜਿਹੜੀ ਉਹ ਨਾਲ ਚੰਬੀ ਆ ਬਾਈ?
ਹਾਂਜੀ, ਉਹ ਬਾਈ ਦੀ ਘੋੜੀ ਦੀ ਆ।
ਠੀਕ ਆ ਬਾਈ। ਤੇ ਰਣ ਸਿੰਘ ਦੇ ਕੋਕੇ ਜੜੇ ਹੋਏ ਦੇਖ ਲਓ ਤੁਸੀਂ। ਤੇ ਬਛੇਰੀ ਥੋੜੀ ਜਿਹੀ ਬਾਈ ਕਹਿੰਦਾ ਬਿਮਾਰ ਹੋ ਗਈ ਸੀ, ਤਾਂ ਕਰਕੇ ਲਿੱਸੀ ਜ਼ਰੂਰ ਆ ਇਹ, ਪਰ ਬੱਚੀ ਫੇਸ ਫੂਸ ਦੀ ਬਹੁਤ ਸੋਹਣੀ ਆਈ ਆ, ਕੰਨਾਂ ਦੀ ਬਹੁਤ ਸੋਹਣੀ ਆਈ ਆ। ਤੇ ਇਸ ਘੋੜੀ ਦੀ ਬੱਚੀ ਆ। ਇਹ ਘੋੜੀ ਕਿਹੜੇ ਘੋੜੇ ਦੀ ਆ ਵੀਰੇ ਇਹ?
ਇਹ ਉਗੋਕੇ ਵਾਲੀ ਘੋੜੀ ਦੀ ਹੈ ਜੀ।
ਉਗੋਕੇ ਵਾਲੇ ਘੋੜੇ ਦੀ ਆ। ਇਹ ਕਿੰਨੇ ਕੁ ਬੱਚੇ ਦੇ ਗਈ ਆਪਣੇ ਕੋਲੇ?
ਇਹ ਚਾਰ ਪੰਜ ਬੱਚੇ ਦੇ ਗਈ ਜੀ।
ਚਾਰ ਪੰਜ ਦੇ ਗਈ ਬੱਚੇ। ਠੀਕ ਆ ਬਾਈ। ਤੇ ਮੈਨੂੰ ਇਹ ਲੱਗਦਾ ਵੀ ਜਿਵੇਂ ਬਛੇਰੀ ਹੋ ਰਹੀ ਆ ਇਹ ਹਨਾ 2-2.5 ਸਾਲ ਦੀ।
ਹਾਂਜੀ।
ਤੇ ਛੋਟੇ ਹੀ ਹੋਣਾ ਜਾਂ ਰਣ ਸਿੰਘ ਛੱਡਿਆ ਹੋਣਾ ਬਾਈ ਬੱਚਾ?
ਬਹੁਤ ਛੋਟਾ ਸੀਗਾ ਉਦੋਂ, ਬੱਚਾ ਸੀ।
ਛੋਟੇ ਹੀ ਛੱਡਤਾ ਸੀ ਉਦੋਂ, ਹੈਂ। ਤੇ ਦੇਖ ਲਓ ਨਾਲ ਨੂੰ ਤੇ ਰਿਜ਼ਲਟ ਵੀ ਉਨੀ ਤਿਆਰ ਹੋ ਗਏ। ਇਸ ਕਰਕੇ ਕਈ ਵੀਰ ਪਹਿਲਾਂ ਵੀ ਛੱਡ ਦਿੰਦੇ ਹੁੰਦੇ ਘੋੜੇ ਨੂੰ। ਮੈਂ ਅਕਸਰ ਦੇਖਿਆ 20-22 ਮਹੀਨੇ ਦਾ ਬਛੇਰਾ, 1.5 ਸਾਲ ਦਾ ਬਛੇਰਾ ਛੱਡ ਦਿੰਦੇ ਹੁੰਦੇ ਆ, ਹਨਾ। ਤੇ ਨਾਲ ਬੱਚੀ ਦੇਖ ਲਓ, ਤੇ ਕੱਦ ਵਿੱਡ ਬਹੁਤ ਸੋਹਣਾ ਕਰ ਰਹੀ ਹੈ। ਸਾਡੇ ਕੱਦ ਦੋਵਾਂ ਦੇ ਬਹੁਤ ਵੱਡੇ ਆ, ਤਾਂ ਕਰਕੇ ਐਵੇਂ ਲੱਗਦਾ ਹੋਣਾ ਵੀ ਬਛੇਰੀ ਕੁਛ ਲਿੱਸੀ ਆ। ਬਾਈ, ਕਿੰਨਾ ਕੱਦ ਕਰ ਗਈ ਬਾਈ ਜੈਨੂਅਨ ਚ ਹੁਣ ਇਹ ਬਛੇਰੀ?
ਯਾਰ, 61-62 ਇੰਚ ਤੋਂ ਉੱਤੇ।
ਹਾਂ, 61-62 ਇੰਚ, 62 ਇੰਚ ਦੀ ਬਾਈ ਕੁਛ ਲਿੱਸੀ ਹੋ ਰਹੀ ਆ, ਹਨਾ?
ਲਿੱਸੀ ਕਰਕੇ ਲੱਗਦੀ ਜੀ, ਰਾਜੀ ਹੋ ਗਈ ਉਹ
ਤੇ 62 ਇੰਚ ਦੀ ਬਛੇਰੀ ਤਿਆਰ ਹੋ ਜਾਂਦੀ ਆ, ਜੇ ਹੋਰ ਵੀ ਬਣਨਾ ਇਹਨੇ।
ਹਾਂਜੀ।
ਤੇ ਘੋੜੀ ਵੀ ਬਹੁਤ ਚੰਗੀ ਆ ਇਹ। ਤੇ ਚੰਬੀ ਤੇ ਨੁਕਰੀ ਵਾਲੇ ਕੋਕੇ ਜੜੇ ਹੋਏ ਤੁਸੀਂ ਦੇਖ ਲਓ। ਅੱਖਾਂ ਉੱਖਾਂ ਦੀ ਬਹੁਤ ਸੋਹਣੀ ਆ, ਸੁੰਬ ਸੰਬ ਦੀ। ਬਾਈ ਕਹਿੰਦਾ ਕੁਛ ਦਿਨ ਪਹਿਲਾਂ ਇਹਨੂੰ ਥੋੜਾ ਜਿਹਾ ਬਿਮਾਰ ਹੋਣ ਕਰਕੇ ਪੀਲੀਆ ਹੋ ਗਿਆ ਸੀ ਬਾਈ।
ਪੀਲੀਆ ਹੋਣ ਕਰਕੇ ਲਿੱਸੀ ਹੋ ਗਈ ਇਹ।
ਹਾਂ, ਲਿੱਸੀ ਹੋ ਗਈ। ਨਹੀਂ, ਬਾਈ ਕਹਿੰਦਾ ਬਹੁਤ ਤਿਆਰ ਸੀ ਬਛੇਰੀ ਇਹ। ਤੇ ਬਾਈ ਹੋਰੀਂ ਕਹਿੰਦੇ ਸੀ ਹੁਣ ਸਵਾਰੀ ਸਵੂਰੀ ਤੇ ਵੀ ਅਜੇ ਬਹਿ ਜਾਂਦੇ ਹੁੰਦੇ ਆ। ਅਜੇ ਤਾਂ ਇਹਨੇ ਹੋਰ ਹੋਣਾ ਤਿਆਰ, ਘੋੜੀ ਬਣਨਾ ਬਾਈ। ਤੇ ਮੈਂ ਕਿਹਾ ਚਲੋ ਦਿਖਾ ਦਈਏ ਮਿੱਤਰਾਂ ਨੂੰ, ਕਿਉਂਕਿ ਇਸ ਵਾਰ ਦੇ ਜਿਹੜੇ ਬੱਚੇ ਆਏ ਆ ਰਣ ਸਿੰਘ ਦੇ, 11 ਬੱਚੇ ਆ ਗਏ ਆਪਣੇ ਕੋਲੇ। ਜਿਸ ਦਿਨ ਦਾ ਆਪਣੇ ਕੋਲ ਘੋੜਾ ਗਿਆ, ਕਿਉਂਕਿ ਸਾਲ ਤੋਂ ਉੱਪਰ ਹੋ ਗਿਆ ਟਾਈਮ ਉਹਨੂੰ, ਤੇ ਬਹੁਤ ਸੋਹਣੇ ਆਏ ਆ। ਪਰ ਇਹ ਬੱਚੀ ਬਣੀ ਹੋਈ ਦੇਖ ਲਓ, ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦਿਖਾ ਰਿਹਾ ਸਾਰਿਆਂ ਨੂੰ। ਤੇ ਚੰਬੀ ਤੇ ਰਿਜ਼ਲਟ ਦੇਖ ਲਓ, ਨੁਕਰਾ ਦਿੱਤਾ ਹੋਇਆ। ਤੇ ਬੱਚੀ ਵੀ ਬਹੁਤ ਸੋਹਣੀ, ਫੇਸ ਕੁਆਲਿਟੀ, ਜਿਵੇਂ ਘੋੜੀ ਦਾ ਕੰਨ ਥੋੜਾ ਜਿਵੇਂ ਸਾਦਾ, ਤੇ ਉਹਦਾ ਬਹੁਤ ਫਰਕ ਪਾ ਗਈ। ਤੇ ਕੰਨ ਮੇਲਦੀ ਆ ਬਛੇਰੀ, ਤੇ ਬਹੁਤ ਚੰਗੀ ਆਈ ਆ। ਤੇ ਕਿਵੇਂ ਲੱਗੀ ਬਛੇਰੀ ਬਾਈ, ਜਰੂਰ ਦੱਸਿਓ। ਆਪਣੇ ਰਣ ਸਿੰਘ ਦੀ, ਅਰਜਨ ਰੌਲੀ ਦੀ ਪੋਤੀ ਆ ਗਈ। ਤੁਹਾਡੇ ਏਰੀਏ 'ਚੋਂ ਹੀ ਲੈ ਕੇ ਗਿਆ ਘੋੜਾ ਬਾਈ ਮੈਂ।
ਅੱਛਾ, ਹਾਂਜੀ, ਹਾਂਜੀ।
ਹਾਂ, ਹਾਂ। ਤੇ ਮੋਗੇ ਜ਼ਿਲ੍ਹੇ ਨੂੰ ਇਹ ਮਾਣ ਆ ਯਾਰ ਵੀ ਬਹੁਤ ਚੰਗੇ ਚੰਗੇ ਘੋੜੇ, ਭਾਵੇਂ ਮਾਰਵਾੜੀ ਹੋਣ, ਭਾਵੇਂ ਨੁਕਰੇ ਹੋਣ, ਤੇ ਇਸ ਏਰੀਏ ਦੇ ਵਿੱਚ ਰਹੇ ਆ ਉਹ, ਹਨਾ, ਚੰਗੇ ਚੰਗੇ ਘੋੜੇ ਤਿਆਰ ਹੋਏ ਆ। ਤੇ ਬਹੁਤ ਸੋਹਣੀ ਬਛੇਰੀ ਆ ਬਾਈ, ਪਰਮਾਤਮਾ ਉਮਰ ਲਾਵੇ ਇਹਨੂੰ। ਤੇ ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਆ, ਅਜੇ ਫਿੱਕੀ ਜ਼ਰੂਰ, ਪਰ ਫੇਸ ਦੇਖੋ ਤੁਸੀਂ, ਕੰਨ ਦੇਖੋ, ਸਾਰਾ ਕੁਛ ਬਹੁਤ ਸੋਹਣੀ ਸਪੌਟਲੈਸ ਬੱਚੀ ਆਈ ਆ। ਤੇ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਂ ਆਪਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਦੋਸਤਾਂ ਦਾ।